ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀ ਸਾਥੀਓ, ਆਪਣੇ ਪਿੰਡ ਲੋਪੋ ਨੂੰ ਜਿਹੜਾ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਸਾਡੇ ਰਾਜ ਸਭਾ ਮੈਂਬਰ ਨੇ, ਉਹਨਾਂ ਵੱਲੋਂ ਪਿੰਡ ਲੋਪੋ ਨੂੰ ਪੰਜਾਹ ਲੱਖ ਰੁਪਇਆ ਦਿੱਤਾ ਸੀਗਾ। ਉਹਦੇ ਵਿੱਚੋਂ ਦੁਬਾਰੇ ਕੁਛ ਫੰਡ ਰਹਿੰਦਾ ਸੀਗਾ ਸਤਾਈ ਲੱਖ ਰੁਪਇਆ, ਉਹ ਆਪਣੇ ਪਿੰਡ ਨੂੰ ਮਨਜ਼ੂਰ ਹੋ ਚੁੱਕਿਆ। ਉਹਦੇ ਵਿੱਚੋਂ ਆਪਣੇ ਮੇਰੇ ਗਵਾੜ ਲੋਹਟਬੱਦੀ ਦੀ ਧਰਮਸ਼ਾਲਾ ਲਈ ਕੁਛ ਪੰਜ ਲੱਖ ਰੁਪਇਆ ਪਾਸ ਕੀਤਾ ਗਿਆ ਸੀਗਾ ਤੇ ਉਹ ਅੱਜ ਆਪਣਾ ਕੰਮ ਸ਼ੁਰੂ ਕਰਨ ਜਾ ਰਹੇ। ਵਾਹਿਗੁਰੂ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ, ਅਰਦਾਸ ਬੇਨਤੀ ਕਰਕੇ ਕੱਲ੍ਹ ਨੂੰ ਆਪਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਵਿਚਕਾਰ ਪਹੁੰਚੇ ਨੇ ਸੈਕਟਰੀ ਸਾਹਿਬਾਨ ਮਨਜਿੰਦਰ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਮੂਹ ਗ੍ਰਾਮ ਪੰਚਾਇਤ ਪਿੰਡ ਲੋਪੋ, ਸਰਪੰਚ ਹਰਪਾਲ ਕੌਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਵੇਂ ਸੈਕਟਰੀ ਸਾਹਿਬਾਨ ਪਹੁੰਚੇ ਨੇ ਸਰਦਾਰ ਬੂਟਾ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਐਮਐਲਏ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੁਬਾਰਾ ਫੇਰ ਦੱਸਣਾ ਚਾਹੁੰਦਾ ਹਾਂ, ਸੰਤ ਬਲਵੀਰ ਸਿੰਘ ਜੀ ਸੀਚੇਵਾਲ ਜਿਹੜੇ ਸਾਡੇ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਪਿੰਡ ਲੋਪੋ ਨੂੰ ਗੋਦ ਲਿਆ ਏ। ਉਹਨਾਂ ਵੱਲੋਂ ਪੰਜਾਹ ਲੱਖ ਰੁਪਈਆ ਸਾਨੂੰ ਭੇਜਿਆ ਸੀਗਾ ਪਿੰਡ ਲੋਪੋ ਨੂੰ। ਉਹਦੇ ਵਿੱਚੋਂ ਜਿਹੜੇ ਪਿੰਡ ਦੇ ਕੁਛ ਫੰਡ ਰਹਿੰਦਾ ਸੀਗਾ ਦੇਣ ਨੂੰ, ਉਹ ਆਪਾਂ ਨੂੰ ਸਤਾਈ ਲੱਖ ਦਿੱਤਾ ਸੀਗਾ। ਉਹਦੇ ਵਿੱਚੋਂ ਅਸੀਂ ਕੰਮ ਸ਼ੁਰੂ ਕਰਤਾ ਹੈ ਅੱਜ ਧਰਮਸ਼ਾਲਾ ਦਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਚੋਂ ਪਿੰਡ ਲੋਪੋ ਦੀ ਸਮੂਹ ਗ੍ਰਾਮ ਪੰਚਾਇਤ ਵੱਲੋਂ। ਸੈਕਟਰੀ ਸਾਹਿਬਾਨ ਮਨਜਿੰਦਰ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ ਨਵੇਂ ਸੈਕਟਰੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਮੈਂ ਆਪਣੇ ਵੱਲੋਂ ਬਹੁਤ ਬਹੁਤ ਕਰੋੜਾਂ ਵਾਰ ਧੰਨਵਾਦ ਕਰਦਾ ਹਾਂ ਸਾਰੀ ਪੰਚਾਇਤ ਦਾ, ਸੈਕਟਰੀ ਸਾਹਿਬਾਨ ਦਾ, ਐਮਐਲਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਦਾ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਰਾਜ ਸਭਾ ਮੈਂਬਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਵੱਡਾ ਜਿਹੜਾ ਮਾਣ ਦਿੱਤਾ ਹੈ, ਪੰਜਾਹ ਲੱਖ ਰੁਪਈਆ ਗ੍ਰਾਂਟ ਦੇ ਕੇ ਸਾਡੇ ਪਿੰਡ ਨੂੰ ਸੋਹਣਾ ਬਣਾਉਣ ਲਈ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਪੰਚਾਇਤ ਔਰ ਆਪਣੇ ਵੱਲੋਂ ਆਪਣੇ ਸਰਪੰਚ ਹਰਪਾਲ ਕੌਰ ਭੈਣ, ਇਹਨਾਂ ਦਾ ਵੀ ਧੰਨਵਾਦ ਕਰਦਾ ਮੈਂ। ਬਹੁਤ ਬਹੁਤ ਸਾਰੀ ਸੰਗਤ ਦਾ ਕਰੋੜਾਂ ਵਾਰ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।